ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਣ ਸਾਹਿਬ। ਤੇ ਆਪਾਂ ਪਹਿਲੀ ਖਬਰ ਵੱਲ ਵਧਦੇ ਹਾਂ। ਉਹ ਖਬਰ ਜਿਹਨੇ ਬੜਾ ਦੁੱਖ ਲੱਗਿਆ, ਤਕਲੀਫ ਹੋਈ ਔਰ ਠੇਸ ਵੀ ਪਹੁੰਚੀ। ਇੱਕ ਲੜਕੀ ਦੀ ਵਾਲਮਾਰਟ ਦੀ ਬੇਕਰੀ ਦੇ ਵਿੱਚ ਜਦੋਂ ਮੌਤ ਦੀ ਖਬਰ ਸਾਹਮਣੇ ਆਈ ਸੀਗੀ ਤੇ ਹੁਣ ਉਹਦੇ ਬਾਰੇ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਰਿਪੋਰਟ ਸਾਹਮਣੇ ਆਈ ਹੈ। ਕੀ ਰਿਪੋਰਟ ਹੈ ਪ੍ਰਧਾਨ ਸਾਹਿਬ?
ਪਿੰਦਰ ਜੀ, ਇਹਦੇ ਵਿੱਚ ਜੋ ਪੁਲਿਸ ਵੱਲੋਂ ਆਪਣੀ ਇਨਵੈਸਟੀਗੇਸ਼ਨ ਕੀਤੀ ਗਈ ਹੈ, ਸੋ ਉਹਦੇ ਬਾਰੇ ਕੁਝ ਉਹਨਾਂ ਨੇ ਖੁਲਾਸੇ ਕੀਤੇ ਨੇ ਕਿ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਕੀ ਦੇਖਿਆ, ਕੀ ਤੱਥ ਉਹਨਾਂ ਕੋਲ ਪਾਏ ਗਏ ਨੇ, ਕਿਉਂਕਿ ਉਹਨਾਂ ਨੇ ਇਹ ਬਹੁਤੀ ਜ਼ਿਆਦਾ ਡਿਟੇਲ ਇਹਦੇ ਬਾਰੇ ਨਹੀਂ ਦੱਸੀ ਹੈ। ਪਰ ਜੋ ਇਹ ਘਟਨਾ 19 ਅਕਤੂਬਰ ਨੂੰ ਇਹ ਵਾਲਮਾਰਟ ਵਿਖੇ ਹੋਈ ਸੀ, ਸੋ ਇਹਦੇ ਵਿੱਚ ਹੁਣ ਹੈਲੀਫੈਕਸ ਪੁਲਿਸ ਦਾ ਇਹ ਗੱਲ ਕਹਿਣਾ ਆ, ਕਹਿੰਦੇ ਕਿ ਜੋ ਓਵਨ ਦੇ ਵਿੱਚ 19 ਸਾਲਾਂ ਦੀ ਲੜਕੀ, ਸੋ ਇਹ ਜਿਸ ਦੀ ਉਸ ਸਮੇਂ ਇਹ ਮੌਤ ਹੋ ਗਈ ਸੀ, ਸੋ ਜਿਸ ਤੋਂ ਬਾਅਦ ਇਹਨੂੰ ਲੈ ਕੇ ਕਾਫੀ ਇਹ ਮੁੱਦਾ ਇਹ ਚਰਚਾ ਦੇ ਵਿੱਚ ਰਿਹਾ। ਸੋ ਉਸ ਲੜਕੀ ਦੀ ਪਛਾਣ 19 ਸਾਲਾਂ ਦੀ ਗੁਰਸਿਮਰਨ ਕੌਰ ਵਜੋਂ ਹੋਈ ਸੀ ਤੇ ਜੋ 2 ਸਾਲ ਪਹਿਲਾਂ ਆਪਣੀ ਮਾਂ ਦੇ ਨਾਲ ਕੈਨੇਡਾ ਦੇ ਵਿੱਚ ਆਈ ਸੀ। ਸੋ ਇਸ ਘਟਨਾ ਬਾਰੇ ਉਹ ਦੱਸ ਰਹੇ ਨੇ ਵੀ ਉਹਨਾਂ ਨੂੰ ਇਹਦੇ ਵਿੱਚ ਕੋਈ ਵੀ ਇਹੋ ਜਿਹਾ ਸਬੂਤ ਨਹੀਂ ਮਿਲਿਆ ਆ, ਸੋ ਜਿਹਦੇ ਨਾਲ ਉਹ ਇਹ ਕਹਿ ਸਕਣ ਕਿ ਇਹ ਮੌਤ ਕੋਈ ਸਸਪੀਸ਼ੀਅਸ ਮੌਤ ਹੈ ਜਾਂ ਇਹਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਫਾਉਲ ਪਲੇ ਹੋਇਆ। ਸੋ ਭਾਵ ਕਿ ਇਹ ਕੋਈ ਕਤਲ ਦਾ ਮਾਮਲਾ, ਕਿਸੇ ਨੇ ਕਤਲ ਕਰ ਦਿੱਤਾ ਜਾਂ ਕਿਸੇ ਦੇ ਕਾਰਨ ਇਹ ਹਾਦਸਾ ਵਾਪਰਿਆ, ਵੀ ਕੋਈ ਹੋਰ ਇਹ ਬਾਹਰੋਂ ਵਿਅਕਤੀ ਕੋਈ ਇਹਦੇ ਵਿੱਚ ਕੋਈ ਇਨਵੋਲਵ ਸੀਗਾ ਜਿਹਦੇ ਕਰਕੇ ਇਹ ਹਾਦਸਾ ਹੋਇਆ ਜਾਂ ਇਹ ਕਿਸੇ ਢੰਗ ਦਾ ਕੋਈ ਕਤਲ ਦਾ ਮਾਮਲਾ ਸੀਗਾ। ਸੋ ਇਸ ਚੀਜ਼ ਨੂੰ ਪੁਲਿਸ ਨੇ ਨਕਾਰ ਦਿੱਤਾ ਆ। ਸੋ ਪਰ ਇਹਦੇ ਵਿੱਚ ਉਹਨਾਂ ਨੇ ਇਹ ਗੱਲ ਨਹੀਂ ਦੱਸੀ ਹੈ ਵੀ ਅਗਰ ਇਹ ਕੋਈ ਸਸਪੀਸ਼ੀਅਸ ਮਾਮਲਾ ਨਹੀਂ ਹੈ, ਕੋਈ ਇਹਦੇ ਵਿੱਚ ਫਾਉਲ ਪਲੇ ਨਹੀਂ ਹੋਇਆ, ਤਾਂ ਫਿਰ ਅਸਲ ਦੇ ਵਿੱਚ ਮੌਤ ਹੋਣ ਦਾ ਕਾਰਨ ਕੀ ਹੈ ਤੇ ਕਿਸ ਢੰਗ ਦੇ ਨਾਲ ਇਹ ਸਾਰਾ ਕੁਝ ਵਾਪਰਿਆ, ਇਹਦੇ ਬਾਰੇ ਪੁਲਿਸ ਨੇ ਕੋਈ ਵੀ ਡਿਟੇਲ ਹੋਰ ਨਹੀਂ ਦੱਸੀ ਹੈ। ਜਿੱਥੇ ਤੱਕ ਲੜਕੀ ਗੁਰਸਿਮਰਨ ਕੌਰ ਦੇ ਪਰਿਵਾਰ ਦੀ ਗੱਲ ਕਰੀਏ, ਸੋ ਪਰਿਵਾਰ ਨੇ ਇਹ ਗੱਲ ਆਖੀ ਹੈ ਕਿ ਸਾਨੂੰ ਇਕੱਲਿਆਂ ਛੱਡ ਦਿੱਤਾ ਜਾਵੇ, ਅਸੀਂ ਥੋੜਾ ਆਪਣਾ ਸਮਾਂ ਇਕੱਲਿਆਂ ਗੁਜ਼ਾਰਨਾ ਚਾਹੁੰਦੇ ਹਾਂ ਤੇ ਅੱਗੇ ਹੋਰ ਕੀ ਹੋ ਸਕਦਾ ਆ, ਹੋਰ ਇਸ ਮਾਮਲੇ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ, ਸੋ ਉਹਦੇ ਬਾਰੇ ਕਹਿੰਦੇ ਅਸੀਂ ਸੋਚ ਵਿਚਾਰ ਕਰਾਂਗੇ। ਪਰ ਇਹਦੇ ਵਿੱਚ ਇੰਨਾ ਜ਼ਰੂਰ ਹੁਣ ਪੁਲਿਸ ਨੇ ਕਲੀਅਰ ਕਰ ਦਿੱਤਾ ਕਿ ਕੋਈ ਸਸਪੀਸ਼ੀਅਸ ਗੱਲ ਨਹੀਂ ਹੈ, ਕੋਈ ਫਾਉਲ ਪਲੇ ਨਹੀਂ ਹੈ, ਭਾਵ ਕੋਈ ਕਿਸੇ ਨੇ ਇਹ ਕਤਲ ਕਰਕੇ ਲੜਕੀ ਨੂੰ ਇੱਥੇ ਨਹੀਂ ਸੁੱਟਿਆ ਜਾਂ ਕਿਸੇ ਦੂਜੇ ਬੰਦੇ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਸੀਗਾ। ਪਰ ਇਹ ਫਿਰ ਹਾਦਸਾ ਕਿਵੇਂ ਵਾਪਰ ਗਿਆ, ਕੀ ਕਾਰਨ ਹੋਏ ਜਿਹਦੇ ਕਰਕੇ ਇਸ ਲੜਕੀ ਦੀ ਮੌਤ ਹੋਈ ਹੈ, ਉਹਨਾਂ ਕਾਰਨਾਂ ਬਾਰੇ ਪੁਲਿਸ ਨੇ ਹਾਲੇ ਵੀ ਕੁਝ ਨਹੀਂ ਦੱਸਿਆ। ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਹੋਰ ਇਹਦੇ ਬਾਰੇ ਪੁਲਿਸ ਆਪਣੀ ਅਪਡੇਟ ਕਰੇ, ਪਰ ਜਿੰਨੀ ਅਪਡੇਟ ਕੱਲ ਆਈ ਸੀ ਉਹਦੇ ਮੁਤਾਬਕ ਉਹਨਾਂ ਨੇ ਇਹ ਗੱਲਾਂ ਜਿਹੜੀਆਂ ਨੇ ਉਹ ਕਲੀਅਰ ਕੀਤੀਆਂ ਨੇ। ਜੀ
ਜੀ ਪ੍ਰਧਾਨ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਬੈਸਟ ਟਰੱਕ ਰਿਪੇਅਰ ਵਾਲਾ ਨੇ ਇੱਕ ਵਾਰੀ ਫੇਰ ਇਹਨਾਂ ਨੂੰ ਤਿੰਨ ਟਰੱਕ ਟ੍ਰੇਲਰ ਦੀ ਰਿਪੇਅਰ ਵਾਸਤੇ ਮਕੈਨਿਕ ਚਾਹੀਦੇ ਨੇ, ਐਕਸਪੀਰੀਅੰਸ ਵਾਲੇ ਤਿੰਨ ਮਕੈਨਿਕ ਚਾਹੀਦੇ ਨੇ, ਬੈਸਟ ਟਰੱਕ ਰਿਪੇਅਰ ਵਾਲੇ, ਜਿਹੜੇ 1715 ਸਿਸਮਨ ਰੋਡ ਮਿਸੀਸਾਗਾ ਦੇ ਵਿੱਚ ਨੇ। ਤੇ ਤੁਸੀਂ ਕਾਲ ਕਰ ਲਿਓ ਜੀ 416 624 8352, 4166248351 ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਪੈਂਟ ਸਾਹਿਬ, ਵਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ G20 ਜਿਹੜਾ ਸੰਮੇਲਨ ਚੱਲ ਰਿਹਾ, ਸੋ ਉਹਦੇ ਵਿੱਚ ਕਹਿੰਦੇ ਜੀ ਬਾਈਡਨ ਤੇ ਟਰੂਡੋ ਸਾਹਿਬ ਹੋਣੀ ਮਿਲੇ ਨੇ ਜੀ।
ਬਿਲਕੁਲ, ਕਿਉਂਕਿ ਇਹ ਬ੍ਰਾਜ਼ੀਲ ਦੇ ਵਿੱਚ ਇਹ ਸੰਮੇਲਨ ਉਲੀਕਿਆ ਗਿਆ ਸੀਗਾ। ਸੋ ਇਹਦੇ ਵਿੱਚ ਜੋ ਦੁਨੀਆ ਦੇ 20 ਜਿਹੜੇ ਤਾਕਤਵਰ ਜੋ ਇਕਨੋਮਿਸਟ ਨੇ, ਤੇ ਉਹਨਾਂ ਦੇ ਮੁਖੀ ਦੇ ਵਿੱਚ ਸ਼ਿਰਕਤ ਉਹਨਾਂ ਨੇ ਕਰਨੀ ਸੀ। ਉਹਦੇ ਵਿੱਚ ਜੋ ਬਾਈਡਨ ਸਾਹਿਬ ਵੀ ਗਏ ਨੇ, ਉਹਦੇ ਵਿੱਚ ਟਰੂਡੋ ਸਾਹਿਬ ਵੀ ਸੀਗੇ, ਉਹਦੇ ਵਿੱਚ ਭਾਰਤ ਦੇ ਪ੍ਰਾਈਮ ਮਿਨਿਸਟਰ ਤੇ ਹੋਰ ਵੀ ਜਿਹੜੇ G20 countries ਦੇ ਜਿਹੜੇ ਇਹ ਮੁਖੀ ਨੇ ਉੱਥੇ ਪਹੁੰਚੇ ਹੋਏ ਸਨ। ਸੋ ਇਹਦੇ ਵਿੱਚ ਟਰੂਡੋ ਸਾਹਿਬ ਤੇ ਜੋ ਬਾਈਡਨ ਸਾਹਿਬ ਦੀ ਮੁਲਾਕਾਤ ਹੋਈ ਹੈ, ਕਿਉਂਕਿ ਹੁਣ ਟਰੰਪ ਸਾਹਿਬ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਇਲੈਕਟ ਹੋਏ ਨੇ। ਉਹਨਾਂ ਨੇ ਜਨਵਰੀ 20 ਨੂੰ ਜਿਹੜੀ ਆ ਆਪਣਾ ਕਾਰਜਕਾਲ ਸੰਭਾਲਣਾ ਆ, ਤੇ ਉਸ ਤੋਂ ਪਹਿਲਾਂ ਜਿੰਨਾ ਕੁ ਸਮਾਂ ਹੁਣ ਰਹਿ ਗਿਆ ਆ, ਉਹਦੇ ਵਿੱਚ ਜੋ ਬਾਈਡਨ ਸਾਹਿਬ ਹੀ ਸਾਰਾ ਕੁਝ ਦੇਖਣਗੇ। ਤੇ ਇਹ ਇਸ ਮੁਲਾਕਾਤ ਦੇ ਵਿੱਚ ਅਗਰ ਇਹ ਟਰੂਡੋ ਸਾਹਿਬ ਦੀ ਗੱਲਬਾਤ ਕਰੀਏ ਤੇ ਉਹਨਾਂ ਨੇ ਆਰਥਿਕਤਾ ਦੇ ਕੁਝ ਮੁੱਦੇ ਨੇ, ਕਲਾਈਮੇਟ ਚੇਂਜ ਦੇ ਮੁੱਦੇ ਨੇ, ਮਾਈਗ੍ਰੇਸ਼ਨ ਦੇ ਮੁੱਦੇ ਨੇ, ਇਹਦੇ ਨਾਲ ਡਿਫੈਂਸ ਨਾਲ ਸੰਬੰਧਿਤ ਕੁਝ ਮੁੱਦਿਆਂ ਦੇ ਉੱਪਰ ਜੋ ਬਾਈਡਨ ਸਾਹਿਬ ਨਾਲ ਇੱਥੇ ਗੱਲਬਾਤ ਕੀਤੀ ਹੈ। ਤੇ ਉਹਨਾਂ ਨੇ ਇਹ ਚੀਜ਼ ਨੂੰ ਮੰਨਿਆ ਕਿ ਦੋਵੇਂ ਮੁਲਕਾਂ ਦੀ ਜਿਹੜੀ ਡੈਮੋਕ੍ਰੇਸੀ ਨੇ, ਦੋਵੇਂ ਮੁਲਕਾਂ ਦੀ ਜਿਹੜੀ ਆਰਥਿਕਤਾ ਨੇ, ਸੋ ਉਹਨਾਂ ਨੂੰ ਕਹਿੰਦੇ ਆ ਕਿ ਹੋਰ ਮਜ਼ਬੂਤ ਕਰਨੇ ਦੀ ਜ਼ਰੂਰਤ ਹੈ। ਤੇ ਇਹਦੇ ਵਿੱਚ ਕਿਤੇ ਨਾ ਕਿਤੇ ਜੋ ਇਹ ਅਮਰੀਕਾ ਵੱਲੋਂ ਜੋ ਸਟੇਟਮੈਂਟ ਆਈ ਹੈ, ਜੋ ਵਾਈਟ ਹਾਊਸ ਵੱਲੋਂ ਸਟੇਟਮੈਂਟਸ ਨਿਕਲ ਕੇ ਸਾਹਮਣੇ ਆਈਆਂ ਨੇ, ਸੋ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਆ ਕਿ ਜੋ ਇਹ ਕੈਨੇਡੀਅਨ ਡਿਫੈਂਸ ਦੀ ਜੋ ਇਨਵੈਸਟਮੈਂਟ ਹੈ ਜਾਂ ਕੋਲੰਬੀਆ ਰਿਵਰ ਟ੍ਰੀਟੀ ਨੂੰ ਜੋ ਮਾਡਰਨਾਈਜੇਸ਼ਨ ਕਰਨ ਦੀ ਗੱਲਬਾਤ ਹੈ, ਸੋ ਉਹਦੇ ਵਿੱਚ ਕਹਿੰਦੇ ਵੀ ਉਹਨਾਂ ਇਹ ਕੰਮ ਜੋ ਆ ਇਹ ਬਾਈਡਨ ਐਡਮਿਨਿਸਟ੍ਰੇਸ਼ਨ ਨਹੀਂ ਕਰ ਪਾਈ ਹੈ। ਸੋ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਜੋ ਅਮਰੀਕਾ ਦੀ ਹੁਣ ਜੋ ਨਵੀਂ ਇਲੈਕਟ ਹੋਈ ਜੋ ਇਹ ਸਰਕਾਰ ਹੈ, ਇਹ ਡੋਨਲਡ ਟਰੰਪ ਸਾਹਿਬ ਉਹਦੇ ਮੁਖੀ ਹੋਣਗੇ, ਸੋ ਉਹਨਾਂ ਨੇ ਪਹਿਲਾਂ ਹੀ ਇਸ ਤਰੀਕੇ ਦੇ ਜੋ ਸੰਕੇਤ ਨੇ ਉਹ ਦੇਣੇ ਸ਼ੁਰੂ ਕਰ ਦਿੱਤੇ ਨੇ ਕਿ ਜੋ ਕੈਨੇਡਾ ਨੂੰ ਮਿਨੀਮਮ ਜੋ ਖਰਚਾ ਆ ਆਪਣੀ GDP ਦਾ ਜੋ 2% ਕਰਨਾ ਹੁੰਦਾ ਡਿਫੈਂਸ ਤੇ, ਕਹਿੰਦੇ ਵੀ ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਹੁਣ ਉਹਨਾਂ ਨੂੰ ਗੰਭੀਰਤਾ ਦੇ ਨਾਲ ਲੈਣਾ ਪੈਣਾ ਆ। ਸੋ ਜੋ ਪਹਿਲਾ ਸਮਾਂ ਨਿਕਲ ਗਿਆ ਉਹ ਨਿਕਲ ਗਿਆ, ਪਰ ਹੁਣ ਜੋ ਸਮਾਂ ਆ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਗੰਭੀਰ ਹੋ ਕੇ ਇਹਨਾਂ ਮੁੱਦਿਆਂ ਦੇ ਉੱਪਰ, ਜਿਹਦੇ ਵਿੱਚ ਆਪਣੀ ਫੌਜੀ ਜੋ ਖਰਚੇ ਨੇ ਵਧਾਉਣ ਵਾਲੀਆਂ ਗੱਲਾਂ ਨੇ ਤੇ ਨਾਲ ਜੋ ਬਾਰਡਰ ਦੇ ਉੱਪਰ ਜਿਸ ਢੰਗ ਨਾਲ ਗੈਰ ਕਾਨੂੰਨੀ ਤੌਰ ਤੇ ਇਹ ਲੋਕ ਜਿਹੜੇ ਨੇ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਨੇ ਕੈਨੇਡਾ ਤੋਂ, ਕਹਿੰਦੇ ਵੀ ਇਹਨਾਂ ਚੀਜ਼ਾਂ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਇਹ ਨਾਲ ਜੇਕਰ ਅਸੀਂ ਟਰੂਡੋ ਸਾਹਿਬ ਦੀ ਵੀ ਗੱਲ ਕਰੀਏ, ਕਿਉਂਕਿ ਇਹਨਾਂ ਚੀਜ਼ਾਂ ਨੇ ਹੀ ਖਾਸ ਤੌਰ ਤੇ ਇਮੀਗ੍ਰੇਸ਼ਨ ਦੇ ਮੁੱਦਿਆਂ ਨੇ ਹੀ ਉਹਨਾਂ ਦੀ ਪਪੂਲੈਰਿਟੀ ਕਾਫੀ ਡਾਊਨ ਤੇ ਲੈ ਕੇ ਆਂਦੀ ਹੈ। ਇਹ ਨੈਨੋਸ ਵੱਲੋਂ ਇੱਕ ਸਰਵੇਖਣ ਵੀ ਕਰਾਇਆ ਗਿਆ ਆ, ਜਿਹਦੇ ਵਿੱਚ 18 ਸਾਲ ਤੋਂ ਉੱਪਰ ਵਾਲੇ ਲੋਕਾਂ ਤੋਂ ਸਵਾਲ ਪੁੱਛੇ ਗਏ ਨੇ। ਸੋ ਇਹਦੇ ਵਿੱਚ 57% ਲੋਕਾਂ ਨੇ ਆਪਣੀ ਰਾਏ ਦਿੱਤੀ ਹੈ ਕਿ ਅਗਲੀ ਇਲੈਕਸ਼ਨ ਦੇ ਵਿੱਚ ਕਹਿੰਦੇ ਵੀ ਜਸਟਿਨ ਟਰੂਡੋ ਸਾਹਿਬ ਨੂੰ ਲੀਡਰਸ਼ਿਪ ਜਿਹੜੀ ਆ ਉਹ ਛੱਡ ਦੇਣੀ ਚਾਹੀਦੀ ਹੈ ਤੇ ਲਿਬਰਲ ਪਾਰਟੀ ਨੂੰ ਕਹਿੰਦੇ ਵੀ ਨਵਾਂ ਲੀਡਰ ਜਿਹੜਾ ਆ ਉਹ ਲੈ ਕੇ ਆਉਣਾ ਚਾਹੀਦਾ। ਤੇ ਨਾਲ ਜਸਟਿਨ ਟਰੂਡੋ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਵੀਕਐਂਡ ਤੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਜੋ ਆਪਣੇ ਗੱਲਾਂ ਬਾਤਾਂ ਕੀਤੀਆਂ ਨੇ, ਜੋ ਆਪਣਾ ਇਹ ਪਿਛਲੀ ਜੋ ਉਹਨਾਂ ਦੀ ਟਰਮ ਸੀ ਜਾਂ ਇਸ ਟਰਮ ਦੇ ਵਿੱਚ ਜੋ ਉਹਨਾਂ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਉਸ ਚੀਜ਼ ਨੂੰ ਮੰਨਿਆ ਵੀ ਆ ਕਿ ਸਾਡੇ ਕੋਲ ਕੁਝ ਗਲਤੀਆਂ ਹੋਈਆਂ ਨੇ। ਕਹਿੰਦੇ ਵੀ ਅਸੀਂ ਤੇ ਜੋ ਕੋਵਿਡ ਦੇ ਸਮੇਂ ਤੋਂ ਬਾਅਦ ਜੋ ਇੱਥੇ ਦੀ ਜ਼ਰੂਰਤ ਸੀ ਸਾਡੀ ਆਰਥਿਕਤਾ ਦੀ ਕਿ ਨਵੇਂ ਲੋਕਾਂ ਨੂੰ ਲਿਆਂਦਾ ਜਾਵੇ ਤਾਂ ਕਿ ਇੱਥੇ ਕੈਨੇਡਾ ਦੇ ਵਿੱਚ ਰਿਸੈਸ਼ਨ ਨਾ ਕਿਤੇ ਆ ਜਾਵੇ ਤੇ ਨਵੇਂ ਲੋਕਾਂ ਦੇ ਆਉਣ ਦੇ ਨਾਲ ਇੱਥੇ ਡਿਮਾਂਡ ਵੀ ਵਧੂਗੀ, ਲੇਬਰ ਦੀ ਜ਼ਰੂਰਤ ਵੀ ਪੂਰੀ ਹੋਊਗੀ। ਤਾਂ ਕਹਿੰਦੇ ਅਸੀਂ ਤਾਂ ਇਹ ਸੋਚ ਕੇ ਇਮੀਗ੍ਰੇਸ਼ਨ ਨੂੰ ਵਧਾਇਆ ਸੀਗਾ। ਤੇ ਉਹਨਾਂ ਨੇ ਕਿਹਾ ਵੀ ਕੁਝ ਬੈਡ ਐਪਲ ਸੀਗੇ, ਜਿਹਦੇ ਵਿੱਚ ਉਹਨਾਂ ਨੇ ਕੁਝ ਕਾਰਪੋਰੇਸ਼ਨਾਂ ਦਾ ਤੇ ਖਾਸ ਤੌਰ ਤੇ ਕੁਝ ਕਾਲਜ ਜਿਹੜੇ ਸੀਗੇ ਫੇਕ ਕਾਲਜ, ਉਹਨਾਂ ਦਾ ਜ਼ਿਕਰ ਕੀਤਾ ਸੀਗਾ। ਪਰ ਉਹਨਾਂ ਨੇ ਕਿਹਾ ਵੀ ਇਹ ਜਿਹੜੇ ਬੈਡ ਐਕਟਰਸ ਸੀਗੇ, ਕਹਿੰਦੇ ਵੀ ਹੁਣ ਇਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਹੁਣ ਅਸੀਂ ਬਹੁਤ ਵੱਡੇ ਜਿਹੜੇ ਚੇਂਜਸ ਨੇ ਉਹਨਾਂ ਦੇ ਬਾਰੇ ਕਹਿੰਦੇ ਆ ਅਨਾਉਂਸਮੈਂਟ ਕੀਤੀਆਂ ਵੀ ਨੇ ਤੇ ਆਉਣ ਵਾਲੇ ਸਮੇਂ ਦੌਰਾਨ ਕਹਿੰਦੇ ਹੋਰ ਕਰਾਂਗੇ। ਹੁਣ ਇਹ ਜੋ 57% ਲੋਕ ਚਾਹੁੰਦੇ ਨੇ ਵੀ ਉਹ ਲੀਡਰ ਨਾ ਬਣੇ ਰਹਿਣ, ਇਹ ਨਵੇਂ ਐਲਾਨਾਂ ਤੋਂ ਬਾਅਦ ਜਾਂ ਜਸਟਿਨ ਟਰੂਡੋ ਸਾਹਿਬ ਵੱਲੋਂ ਆਪਣੀ ਗਲਤੀਆਂ ਮੰਨਣ ਤੋਂ ਬਾਅਦ ਸਥਿਤੀ ਦੇ ਵਿੱਚ ਕੋਈ ਸੁਧਾਰ ਹੁੰਦਾ ਜਾਂ ਨਹੀਂ ਹੁੰਦਾ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਸੁਧਾਰ ਹੁਣ ਸਥਿਤੀਆਂ 'ਚ ਵੀ ਨਜ਼ਰ ਨਹੀਂ ਆ ਰਿਹਾ ਹੈਗਾ ਔਰ ਮਹਿੰਗਾਈ ਨੂੰ ਲੈ ਕੇ ਸੁਧਾਰ ਨਹੀਂ। ਔਰ ਜਿੱਥੇ ਪਿਛਲੇ ਦਿਨੀ ਜਿਉਂ ਹੀ ਟਰੰਪ ਸਾਹਿਬ ਇਲੈਕਸ਼ਨ ਜਿੱਤੇ ਨੇ ਤੇ ਸੋਨੇ ਦੀਆਂ ਕੀਮਤਾਂ ਦੀ ਗਿਰਾਵਟ ਆਈ ਔਰ ਕੈਨੇਡੀਅਨ ਡਾਲਰ ਵੀ ਹਲੇ ਕਾਫੀ ਥੱਲੇ ਜਾ ਰਿਹਾ। ਤੇ ਇੱਕ ਅਪਡੇਟ ਦੇ ਦਈਏ, ਦੁਬਈ ਜੁਐਲਰ ਦੇ ਵਿੱਚੋਂ ਤੁਸੀਂ ਗੋਲਡ ਬਾਰ ਲੈਣੀ ਹੈ ਤਾਂ ਕੁਝ ਕੁ ਅਪਡੇਟ ਵੀ ਸਾਹਮਣੇ ਆ ਰਹੀ ਹੈ ਵੀ ਕੁਝ ਕੁ ਆਉਣ ਵਾਲੇ ਕੁਝ ਕੁ ਦਿਨਾਂ ਦੇ ਵਿੱਚ ਜਿਹੜੀ ਮੈਂ ਗੋਲਡ ਬਾਰ ਦੀ ਕੀਮਤ ਹੁਣ ਦੱਸਣ ਲੱਗਿਆ $3750। ਹੋਰ ਪਲੇਟਫਾਰਮਾਂ ਤੇ ਕੋਈ 3500 3600 ਦੱਸੀ, ਉਹ ਮਿਲਣੇ ਨਹੀਂ ਗੇ, ਉਹ ਝੂਠ ਤੂਫਾਨ ਹੈ। ਇੱਕ ਵਾਰੀ ਜਾਓਗੇ ਫਸ ਜਾਓਗੇ, 6-6 ਮਹੀਨੇ ਤੁਹਾਨੂੰ ਗੋਲਡ ਬਾਰ ਨਹੀਂ ਮਿਲਦੀ, ਤੁਹਾਡੇ ਤੋਂ ਐਡਵਾਂਸ ਫੜ ਲੈਣਾ। ਪਰ ਇਹਨਾਂ ਦੇ ਕੋਲੋਂ ਦੁਬਈ ਜੁਐਲਰ, ਇਹਨਾਂ ਦੇ ਨਾਂ ਤੇ ਹੋਰ ਵੀ ਦੁਕਾਨਾਂ ਨੇ, ਪਰ ਇਹ ਓਰੀਜਨਲ ਦੁਬਈ ਜੁਐਲਰ ਵਾਲੇ ਬਬੇੜ ਏਅਰਪੋਰਟ ਤੇ ਨੇ। $3750 ਦੇ ਵਿੱਚ ਗੋਲਡ ਬਾਰ ਮਿਲਣੀ ਆ ਤੁਹਾਨੂੰ ਔਰ ਆਉਣ ਵਾਲੇ ਕੁਝ ਕੁ ਦਿਨਾਂ 'ਚ 4000 ਤੋਂ ਉੱਤੇ ਕੀਮਤ ਚਲੇ ਜਾਣੀ ਹੈ। ਇਹ ਅਨਾਉਂਸਮੈਂਟ ਅੱਜ ਇੱਥੇ ਹੋ ਰਹੀ ਹੈ। ਜੇ ਵੀਰ ਭੈਣ ਭਰਾ ਹੋਲਡ ਕਰਨੀ ਚਾਹੁੰਦੇ ਹੋ, ਗੋਲਡ ਬਾਰ ਲੈ ਕੇ ਆਉਣੀ ਹੈ ਤਾਂ Dubai jeweller, airport Boulevard, airport north park, Brampton ਦੇ ਵਿੱਚ ਹੈ ਜੀ ਇਹ। ਕਈ ਵਾਰ ਹੁੰਦਾ ਵੀ ਆਪਾਂ ਹੋਰ ਕਿਸੇ ਸ਼ਹਿਰ 'ਚ ਚਲੇ ਜਾਂਦੇ ਆ, ਪਰ ਇਹ ਦੁਬਈ ਜੁਐਲਰ ਵਾਲੇ ਏਅਰਪੋਰਟ ਬੁਵੇਡ ਤੇ ਨੇ। 3750 'ਚ ਗੋਲਡ ਬਾਰ ਮਿਲ ਰਹੀ ਆ, ਪਰ ਕੁਝ ਕੁ ਦਿਨਾਂ 'ਚ 4000 ਪਾਰ ਕਰ ਜੂਗੀ ਇਹ। ਦੁਬਈ ਜੁਐਲਰ, 416 465 1200 ਦੇ ਉੱਤੇ ਤੁਸੀਂ ਕਾਲ ਕਰ ਲਿਓ ਤੁਸੀਂ ਤੇ ਗੋਲਡ ਬਾਰ ਲੈ ਲਿਓ, ਤੇ ਅਸੀਸ ਰੇਟ ਦਾ ਹਵਾਲਾ ਦੇ ਕੇ ਜਦੋਂ ਗੋਲਡ ਬਾਰ ਲਾਓਗੇ, ਫ੍ਰੀ ਗਿਫਟ ਇੱਕ ਚਾਂਦੀ ਦਾ ਸਿੱਕਾ ਵੀ ਤੁਹਾਨੂੰ ਫ੍ਰੀ ਮਿਲ ਜੂਗਾ। ਭੈਣ ਸਾਹਿਬ, ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਭੈਣ ਸਾਹਿਬ, ਇੰਟਰਨੈਸ਼ਨਲ ਖਬਰ ਪਹਿਲਾਂ ਕਵਰ ਕਰ ਲੈਂਦੇ ਆ, ਕਿਉਂਕਿ ਉਹ ਖਬਰ ਇੱਕ ਅਹਿਮੀਅਤ ਹੈ ਜਿਹੜੀ ਲੋਕਲ ਸਾਡੀ ਇੱਥੋਂ ਹੈਗੀ ਆ ਰਾਈਟਸ ਨੂੰ ਲੈ ਕੇ। ਸੋ ਆਪਾਂ ਜੇ ਗੱਲਬਾਤ ਕਰੀਏ ਕੈਨੇਡੀਅਨ ਪਾਰਲੀਮੈਂਟ ਦੀ, ਸੋ ਇਰਾਨ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਜੀ ਕਹਿੰਦੇ?
ਬਿਲਕੁਲ, ਉਹਦੇ ਤੇ ਪਿੰਦਰ ਜੀ ਗੱਲ ਕਰਾਂਗੇ। ਸੋ ਹੁਣ ਗੱਲ ਕਰਦੇ ਹਾਂ ਸਟੈਟਿਸਟਿਕ ਕੈਨੇਡਾ ਦੀ, ਕਿਉਂਕਿ ਅੱਜ ਇਹਨਾਂ ਵੱਲੋਂ ਇਨਫਲੇਸ਼ਨ ਨੂੰ ਲੈ ਕੇ ਆਪਣੀ ਜੋ ਰਿਪੋਰਟ ਹੈ, ਜੋ ਡਾਟਾ ਹੈ ਅਕਤੂਬਰ ਮਹੀਨੇ ਦਾ, ਸੋ ਉਹ ਸਾਂਝਾ ਕੀਤਾ ਜਾਣਾ ਸੀਗਾ, ਜੋ ਉਹਨਾਂ ਨੇ ਸਾਂਝਾ ਕਰ ਦਿੱਤਾ ਆ। ਸੋ ਇਹਦੇ ਵਿੱਚ ਹੁਣ ਕੀ ਹੋਇਆ ਵੀ ਅਕਤੂਬਰ ਮਹੀਨੇ ਦੇ ਵਿੱਚ ਮਹਿੰਗਾਈ ਦਰ, ਇਨਫਲੇਸ਼ਨ ਰੇਟ ਹੈ, ਉਹ ਦੁਬਾਰਾ ਵੱਧ ਕੇ 2% ਦੇ ਉੱਪਰ ਆ ਗਿਆ ਆ। ਸਾਨੂੰ ਪਤਾ ਹੈ ਕਿ ਸਤੰਬਰ ਦੇ ਵਿੱਚ ਇਹ ਘਟ ਕੇ 1.6% ਦੇ ਉੱਪਰ ਇਹ ਆ ਗਿਆ ਸੀਗਾ। ਤੇ ਇਹਦੇ ਵਿੱਚ ਦੇਖੀਏ ਕਿ ਹੁਣ ਜਿਸ ਢੰਗ ਦੇ ਨਾਲ ਇਹ ਦੁਬਾਰਾ ਇਨਫਲੇਸ਼ਨ ਇਹ ਵਧੀ ਹੈ, ਤੇ ਦੁਬਾਰਾ ਇਹ 2% ਦੇ ਉੱਪਰ ਇਹ ਦੱਸ ਰਹੇ ਨੇ ਕਿ ਇਹ ਆ ਗਏ, ਜੋ ਸਟੈਟਿਸਟਿਕ ਕੈਨੇਡਾ ਵਾਲਿਆਂ ਨੇ ਅੱਜ ਦੱਸਿਆ ਆ। ਸੋ ਇਹਦੇ ਵਿੱਚ ਤੁਸੀਂ ਦੇਖੋ ਕਿ ਪਿਛਲੇ ਸਮੇਂ ਦੌਰਾਨ ਕੀ ਹੋਇਆ ਸੀਗਾ ਕਿ ਇਹ ਪਹਿਲਾਂ ਇਹ ਬੈਂਕ ਨੇ ਕਾਫੀ ਰੇਟ ਵੀ ਲੋ ਕੀਤੇ। ਸੋ ਲੋ ਕਰਨੇ ਦੇ ਨਾਲ ਕੀ ਹੋਇਆ ਕਿ ਇਹ ਲੋਕਾਂ ਦੇ ਵਿੱਚ ਥੋੜਾ ਉਤਸ਼ਾਹ ਵੀ ਆਇਆ, ਮਾਰਕੀਟ ਦੁਬਾਰਾ ਵੀ ਚੱਲੀ, ਤੇ ਲੋਕਾਂ ਨੂੰ ਇਹ ਵੀ ਲੱਗਣ ਲੱਗਾ ਵੀ ਆਉਣ ਵਾਲੇ ਸਮੇਂ ਦੌਰਾਨ ਫਿਰ ਵੀ ਜਿਹੜਾ ਬੈਂਕ ਆਫ ਕੈਨੇਡਾ ਉਹ ਰੇਟ ਘਟਾ ਸਕਦਾ ਆ। ਪਰ ਇਹ ਥੋੜਾ ਬਹੁਤਾ ਤੇਲ ਦੀਆਂ ਕੀਮਤਾਂ ਵੀ ਪਿਛਲੇ ਸਮੇਂ ਦੌਰਾਨ ਗੈਸ ਪ੍ਰਾਈਸਿਸ ਦੁਬਾਰਾ ਵਧੇ ਸਨ, ਤੇ ਪਹਿਲਾਂ ਹੀ ਇਸ ਤਰੀਕੇ ਦੀ ਐਕਸਪੈਕਟੇਸ਼ਨ ਇਹ ਲਗਾਈ ਜਾ ਰਹੀ ਸੀ ਵੀ ਅਕਤੂਬਰ ਮਹੀਨੇ 2% ਜਾਂ 2% ਤੋਂ ਉੱਪਰ ਦੁਬਾਰਾ ਇਨਫਲੇਸ਼ਨ ਜਾ ਸਕਦੀ ਹੈ। ਪਰ ਇਹਦੇ ਨਾਲ ਹੁਣ ਇਹ ਕਹਿ ਦਈਏ ਵੀ ਜੋ ਅਗਲੇ ਮਹੀਨੇ ਬੈਂਕ ਆਫ ਕੈਨੇਡਾ ਨੇ ਡਿਸੀਜਨ ਲੈਣਾ ਆ ਤੇ ਉਹਦੇ ਵਿੱਚ ਰੇਟ ਕੱਟ ਨਹੀਂ ਕਰਨਗੇ, ਇਸ ਤਰੀਕੇ ਦਾ ਕੋਈ ਹਜੇ ਤੱਕ ਕੁਝ ਲੱਗ ਨਹੀਂ ਰਿਹਾ ਕਿ ਇਹਦੇ ਨਾਲ ਕੋਈ ਬਹੁਤਾ ਫਰਕ ਪਊਗਾ। ਹਾਂ, ਇੰਨਾ ਹੋ ਸਕਦਾ ਕਿ ਅਗਰ ਉਹਨਾਂ ਨੇ ਦੋ ਕੁਆਟਰ ਕਰਨੇ ਹੋਣਗੇ ਤਾਂ ਹੋ ਸਕਦਾ ਇੱਕ ਕਰ ਦੇਣ, ਪਰ ਇਹ ਹੋਰ ਬਾਕੀ ਚੀਜ਼ਾਂ ਵੀ ਆ ਜੋ ਇੰਪਲੋਇਮੈਂਟ ਜਾਂ ਹੋਰ ਰਿਲੇਟਡ ਜੋ ਅੰਕੜੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਫੈਸਲਾ ਹੋਣਾ। ਪਰ ਇਹਦੇ ਵਿੱਚ ਭੁਪਿੰਦਰ ਜੀ ਇੰਨਾ ਜ਼ਰੂਰ ਹੈ ਕਿ ਜੋ ਅੱਜ ਲੇਟੈਸਟ ਰਿਪੋਰਟ ਉਹਦੀ ਨਿਕਲ ਕੇ ਸਾਹਮਣੇ ਆਈ ਹੈ, ਇਹ ਥੋੜੀ ਮਹਿੰਗਾਈ ਇਹਨਾਂ ਦੇ ਦੱਸਣ ਮੁਤਾਬਕ ਦੁਬਾਰਾ ਵਧੀ ਹੈ ਤੇ 2% ਦੇ ਉੱਪਰ ਇਹ ਮਹਿੰਗਾਈ ਦਰ ਕਹਿੰਦੇ ਆ ਦੁਬਾਰਾ ਆ ਗਈ ਹੈ। ਹੁਣ ਗੱਲ ਇਹ ਕੈਨੇਡੀਅਨ ਪਾਰਲੀਮੈਂਟ ਦੀ ਕਰਦੇ ਆ। ਸੋ ਉੱਥੇ ਕੀ ਹੋਇਆ ਆ ਕਿ ਇਹ ਜਿਸ ਢੰਗ ਨਾਲ ਅਸੀਂ ਇਹ ਪਿੱਛੇ ਦੇਖਿਆ ਕਿ ਵਿਦੇਸ਼ੀ ਦਖਲ ਦਾ ਮੁੱਦਾ ਇਹ ਕਾਫੀ ਭਾਰੂ ਰਿਹਾ ਆ। ਇਹ ਲਗਾਤਾਰ ਇਸ ਮੁੱਦੇ ਨੂੰ ਲੈ ਕੇ ਕੈਨੇਡੀਅਨ ਪੋਲਿਟਿਕਸ ਦੇ ਵਿੱਚ ਚਰਚਾ ਚੱਲ ਰਹੀ ਹੈ। ਸੋ ਇਹਦੇ ਵਿੱਚ ਜੋ ਈਰਾਨ ਵੱਲੋਂ ਇੱਕ ਸਕੀਮ ਘੜੀ ਜਾ ਰਹੀ ਸੀ, ਜਿਹਦੇ ਵਿੱਚ ਸਾਬਕਾ ਲਿਬਰਲ ਜਸਟਿਸ ਮਿਨਿਸਟਰ ਇਰਵਿਨ ਕੋਟਲਰ ਨੂੰ ਮਾਰਨ ਦੀ ਯੋਜਨਾ ਸੀਗੀ, ਸੋ ਉਹ ਚੀਜ਼ਾਂ ਬਾਤਾਂ ਜਦੋਂ ਸਾਹਮਣੇ ਆਈਆਂ ਨੇ ਤਾਂ ਇਹਦੇ ਬਾਰੇ ਹਾਊਸ ਆਫ ਕਾਮਨਸ ਨੇ ਇਹਨੂੰ ਸਰਬਸੰਮਤੀ ਦੇ ਨਾਲ ਇਸ ਸਾਰੀ ਚੀਜ਼ ਨੂੰ ਕੰਡਮ ਕੀਤਾ ਆ। ਬਲਾਕ ਕਿਬਕਾ ਵੱਲੋਂ ਇਹ ਮੋਸ਼ਨ ਲਿਆਂਦਾ ਗਿਆ ਸੀਗਾ, ਸੋ ਜਿਹਦੇ ਵਿੱਚ ਉਹਨਾਂ ਦੇ ਹਿਊਮਨ ਰਾਈਟਸ ਰੈਕੋਰਡ ਨੂੰ ਦੇਖ ਕੇ ਜਾਂ ਉਹਨਾਂ ਨੇ ਜੋ ਪੋਲੀਟੀਕਲੀ ਜੋ ਉਹਨਾਂ ਦੀਆਂ ਕੰਟਰੀਬਿਊਸ਼ਨ ਸੀ ਉਹਨੂੰ ਦੇਖ ਕੇ ਉਹਨਾਂ ਦੀ ਸਰਾਹਨਾ ਵੀ ਕੀਤੀ ਹੈ। ਤੇ ਜੋ ਇਹ ਥ੍ਰੈਟ ਨਿਕਲ ਕੇ ਸਾਹਮਣੇ ਆਈ ਹੈ ਵੀ ਇਰਾਨ ਨੂੰ ਵੱਲੋਂ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਕਿਉਂਕਿ ਪਹਿਲੀ ਵਾਰ ਇਹ ਅਕਤੂਬਰ 26 ਨੂੰ ਇਹ ਸਾਹਮਣੇ ਆਇਆ ਸੀ ਜਦੋਂ RCMP ਵੱਲੋਂ ਇਹ ਵਾਰਨਿੰਗ ਦਿੱਤੀ ਗਈ ਸੀਗੀ ਕਿ ਉਹਨਾਂ ਦੀ ਜਾਨ ਨੂੰ ਖਤਰਾ ਆ ਤੇ ਉਹਨਾਂ ਨੂੰ ਮਾਰਨ ਦੀਆਂ ਜਿਹੜੀਆਂ ਨੇ ਉਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਇਸ ਸੰਬੰਧੀ ਇਹ ਬਲਾਕ ਕਿਊਬਿਕਾ ਨੇ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਹੈ ਤੇ ਬਾਕੀ ਜੋ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਨੇ ਵੀ ਸਰਬਸੰਮਤੀ ਦੇ ਨਾਲ ਤੇ ਇਹਨਾਂ ਦੀ ਜਿਹੜੀ ਆ ਇਸ ਤਰੀਕੇ ਦੀਆਂ ਕੋਸ਼ਿਸ਼ਾਂ ਦੀ ਨਿਖੇਧੀ ਕੀਤੀ ਹੈ। ਕਹਿੰਦੇ ਵੀ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਕਹਿੰਦੇ ਇਸ ਢੰਗ ਦੇ ਜਿਹੜੇ ਇਹ ਗੱਲਾਂ ਬਾਤਾਂ ਨੇ ਕਹਿੰਦੇ ਵੀ ਮਨਜ਼ੂਰ ਨਹੀਂ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਪ੍ਰੋਟੈਕਸ਼ਨ ਦੇਣ ਵਾਸਤੇ ਵੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਨਾਲ ਕੋਸ਼ਿਸ਼ ਜਿਹੜੀ ਆ ਇਹ ਪੂਰੇ ਢੰਗ ਤਰੀਕੇ ਨਾਲ ਕੀਤੀ ਜਾਊਗੀ ਵੀ ਉਹਨਾਂ ਦੀ ਜਾਨ ਜਿਹੜੀ ਆ ਇੱਥੇ ਮਹਿਫੂਜ਼ ਰਹੇ। ਸੋ ਇਹ ਹੁਣ ਫੋਰਨ ਇੰਟਰਫੇਰੈਂਸ ਦੀ ਗੱਲ ਕਰੀਏ, ਸੋ ਵੱਖ-ਵੱਖ ਮੁਲਕਾਂ ਦੇ ਵੱਲੋਂ ਇਸ ਢੰਗ ਨਾਲ ਪਿਛਲੇ ਸਮੇਂ ਦੌਰਾਨ ਜੋ ਗੱਲਾਂ ਬਾਤਾਂ ਹੋਈਆਂ ਨੇ, ਸੋ ਯਕੀਨੀ ਤੌਰ ਤੇ ਇੱਕ ਵੱਡਾ ਮੁੱਦਾ ਹੋਣਾ ਚਾਹੀਦਾ ਤੇ ਇਹਦੇ ਤੇ ਪੋਲਿਟਿਕਸ ਵੀ ਨਹੀਂ ਹੋਣੀ ਚਾਹੀਦੀ। ਤੇ ਆਉਣ ਵਾਲੇ ਸਮੇਂ ਦੌਰਾਨ ਇਹ ਕਿਸ ਢੰਗ ਦੇ ਨਾਲ ਇਹ ਰਾਜਨੀਤਿਕ ਪਾਰਟੀਆਂ ਇਸ ਮੁੱਦੇ ਨੂੰ ਅੱਗੇ ਲਿਜਾਂਦੀਆਂ ਨੇ, ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।
ਜੀ, ਸੋ ਇਹਨਾਂ ਖਬਰਾਂ ਨੂੰ LA Truck Lube Wash and Tyre ਵਾਲੇ ਤੁਹਾਡੇ ਤੱਕ ਪਹੁੰਚਾ ਰਹੇ ਨੇ। 24 ਘੰਟੇ 7 ਦਿਨ ਖੁੱਲਣ ਵਾਲੀ ਵਰਕਸ਼ਾਪ। ਸਭ ਤੋਂ ਵੱਡੀ ਚੀਜ਼, ਡਰਾਈਵ ਥਰੂ ਆਇਲ ਚੇਂਜ ਕਰਵਾ ਸਕਦੇ ਹੋ, ਜ਼ੀਰੋ ਵੇਟਿੰਗ ਟਾਈਮ। 1776 ਮੇਅਰਸਾਈਡ ਡਰਾਈਵ, ਮਿਸੀਸਾਗਾ, 416 953 9162 ਤੇ LA Lube Wash and Tyre ਵਾਲਿਆਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਬ੍ਰੈਮ ਸਿਟੀ ਲੌਜਿਸਟਿਕਸ ਨੂੰ ਸਿਟੀ ਲਈ ਕੁਝ ਕੁ ਡਰਾਈਵਰ ਚਾਹੀਦੇ ਆ, ਕਾਲ ਕਰ ਲਿਓ। ਬ੍ਰੈਮ ਸਿਟੀ ਲੌਜਿਸਟਿਕਸ, 647 962 8811 ਦੇ ਉੱਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਪਿੰਡ ਸਾਹਿਬ, ਕਾਫੀ ਚਿੰਤਾ ਵਾਲੀ ਉਹ ਖਬਰ ਹੈਗੀ ਆ ਤੇ ਇਹਦੇ ਤੇ ਆਪਾਂ ਝਾਤ ਮਾਰਾਂਗੇ। ਹੈ ਆਪਣੀ ਇੱਥੋਂ ਲੋਕਲ ਰਾਈਡਸ ਨੂੰ ਲੈ ਕੇ ਹੈਗਾ ਜੀ। ਜੀ।
ਤੇ ਭਿੰਦਰ ਜੀ, ਇਹਦੇ ਵਿੱਚ ਜੋ ਪੀਲ ਪੁਲਿਸ ਵੱਲੋਂ ਇਹ ਕੁਝ ਗੱਲਾਂ ਬਾਤਾਂ, ਕੁਝ ਜੋ ਇਨਸੀਡੈਂਟਸ ਨੇ ਤੇ ਉਹ ਸਾਹਮਣੇ ਲਿਆਂਦੇ ਗਏ ਨੇ ਤੇ ਉਹਨਾਂ ਵੱਲੋਂ ਜੋ ਇੱਥੇ ਪੀਲ ਰੀਜਨ ਦੇ ਜੋ ਲੋਕ ਨੇ, ਖਾਸ ਤੌਰ ਤੇ ਉਹਨਾਂ ਨੇ ਜੋ ਨੌਜਵਾਨ ਲੜਕੀਆਂ ਨੇ, ਸੋ ਉਹਨਾਂ ਦੇ ਵਾਸਤੇ ਕੁਝ ਉਹਨਾਂ ਨੇ ਸੁਝਾਅ ਦਿੱਤੇ ਨੇ ਤੇ ਕੁਝ ਗੱਲਾਂ ਨਾਲ ਉਹਨਾਂ ਨੂੰ ਚੇਤਾਇਆ ਵੀ ਹੈ ਕਿ ਕੁਝ ਘਟਨਾਵਾਂ ਇਹ ਪਿਛਲੇ ਸਮੇਂ ਦੌਰਾਨ ਇੱਥੇ ਵਾਪਰੀਆਂ ਨੇ, ਸੋ ਜਿਹਨੂੰ ਲੈ ਕੇ ਪੀਲ ਪੁਲਿਸ ਵੀ ਕਾਫੀ ਜਿਹੜੀ ਆ ਇਹ ਉਹਦੇ ਬਾਰੇ ਜਿਹੜੀ ਆ ਕੰਸਰਨਸ ਵੀ ਉਹਨਾਂ ਨੇ ਆਪਣੇ ਜ਼ਾਹਿਰ ਕੀਤੇ ਨੇ ਤੇ ਜੋ ਇਹਦੇ ਵਿੱਚ ਜੋ ਵਿਅਕਤੀ ਜੋ ਇਨਵੋਲਵ ਵੀ ਹੈ, ਸੋ ਉਹਦੇ ਬਾਰੇ ਵੀ ਭਾਲ ਕਰਨ ਵਾਸਤੇ ਵੀ ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ। ਸੋ ਇਹਦੇ ਵਿੱਚ ਪਿੰਦਰ ਜੀ ਹੋਇਆ ਕੀ ਹੈ ਕਿ ਜੋ ਇਹ ਆਪਣਾ ਬਰੈਂਪਟਨ ਹੈ, ਖਾਸ ਤੌਰ ਤੇ ਜੋ ਬਰੈਂਪਟਨ ਦਾ ਜੋ ਵਾਰਡ 9 ਤੇ 10 ਦਾ ਜੋ ਏਰੀਆ ਆ, ਉੱਥੇ ਪਿਛਲੇ ਦਿਨਾਂ ਦੌਰਾਨ ਤਿੰਨ ਇਸ ਤਰੀਕੇ ਦੇ ਕਹਿੰਦੇ ਇਨਸੀਡੈਂਟ ਹੋਏ ਨੇ ਵੀ ਉੱਥੇ ਇੱਕ ਵਿਅਕਤੀ ਆਉਂਦਾ ਆ ਜਿਹਦੇ ਬਾਰੇ ਦੱਸਿਆ ਜਾਂਦਾ ਵੀ ਇਹ ਤਿੰਨੇ ਹੀ ਵਾਰਦਾਤਾਂ ਦੇ ਵਿੱਚ ਇਹੀ ਵਿਅਕਤੀ ਇਨਵੋਲਵ ਜਿਹੜਾ ਆ ਉਹ ਹੈ, ਪੁਲਿਸ ਦਾ ਇਹ ਮੰਨਣਾ ਆ। ਇਹਦੇ ਵੱਲੋਂ ਇਹ ਲੜਕੀਆਂ ਨੂੰ ਆਫਰ ਕੀਤਾ ਜਾਂਦਾ ਆ ਵੀ ਮੈਂ ਤੁਹਾਨੂੰ ਇਹ ਰਾਈਡ ਦੇ ਦਿੰਦਾ, ਜਿੱਥੇ ਤੁਸੀਂ ਕੰਮ ਤੇ ਜਾਣਾ ਆ ਜਾਂ ਜਿੱਥੇ ਵੀ ਜਾਣਾ ਆ, ਤੇ ਮੈਂ ਤੁਹਾਨੂੰ ਉੱਥੇ ਡਰੋਪ ਕਰ ਦਿੰਦਾ। ਇਹ ਬੱਸ ਸਟਾਪ ਤੇ ਆ ਕੇ ਜੋ ਇਹ ਲੜਕੀਆਂ ਜੋ ਇਹ ਵੇਟ ਕਰ ਰਹੀਆਂ ਨੇ ਆਪਣੀ ਬੱਸ ਦੀਆਂ, ਸੋ ਉੱਥੇ ਆ ਕੇ ਇਹਦੇ ਵੱਲੋਂ ਅਪਰੋਚ ਕੀਤਾ ਜਾਂਦਾ। ਸੋ ਜਦੋਂ ਫਿਰ ਵਿਕਟਮ ਇਹਨਾਂ ਦੀ ਗੱਡੀ ਦੇ ਵਿੱਚ ਬਹਿ ਜਾਂਦੀਆਂ ਸਨ ਤੇ ਇਹ ਹੋਰ ਦੂਰ ਦੁਰਾਡੇ ਲਿਜਾ ਕੇ ਤੇ ਉਹਨਾਂ ਦੇ ਨਾਲ ਜੋ ਹੈਗਾ ਆ ਇਹ ਜਬਰੀ ਧੱਕਾ ਮੁੱਕੀ ਕਰਨੇ ਦੀ ਜਾਂ ਉਹਨਾਂ ਦਾ ਨਾਲ ਸੈਕਸੁਅਲ ਅਸੌਲਟ ਕਰਨੇ ਦੀ ਇਹਦੇ ਵੱਲੋਂ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਸੀਗੀ। ਸੋ ਇਹ ਘਟਨਾਵਾਂ ਦੱਸਿਆ ਜਾ ਰਿਹਾ ਵੀ ਪਿਛਲੇ ਇਹ ਕੁਝ ਸਮੇਂ ਦੌਰਾਨ ਵਾਪਰੀਆਂ ਨੇ, ਬਰੈਂਪਟਨ ਦੇ ਵਿੱਚ ਵਾਪਰੀਆਂ ਨੇ। ਸੋ ਇਹਦੇ ਵਿੱਚ ਸਵੇਰ ਦੇ ਸਮੇਂ ਇਹਦੇ ਵੱਲੋਂ ਜਿਹੜਾ ਇਹ ਅਕਿਊਜ਼ਡ ਹੈ, ਸੋ ਇਹਦੇ ਵੱਲੋਂ ਅਪਰੋਚ ਕਰਕੇ ਇਹਨਾਂ ਲੜਕੀਆਂ ਨੂੰ ਜਿਹੜਾ ਸੀਗਾ ਆਪਣੀ ਗੱਡੀ 'ਚ ਬਿਠਾ ਲਿਆ ਜਾਂਦਾ ਸੀ। ਇਹਦੇ ਵਿੱਚ ਇਹ ਦੱਸਿਆ ਗਿਆ ਵੀ ਇੱਕ ਘਟਨਾ ਨਵੰਬਰ 16 ਨੂੰ ਵਾਪਰੀ ਹੈ, ਸਵੇਰੇ 6:45 ਦਾ ਸਮਾਂ ਸੀਗਾ, ਏਅਰਪੋਰਟ ਰੋਡ ਤੇ ਹੰਬਰ ਵੈਸਟ ਪਾਰਕ ਦੇ ਵਿੱਚ ਇਹ ਘਟਨਾ ਵਾਪਰੀ। 21 ਸਾਲਾਂ ਦੀ ਲੜਕੀ ਸੀਗੀ ਤੇ ਉਹਨੂੰ ਅਪਰੋਚ ਕੀਤਾ ਗਿਆ। ਫਿਰ ਇੱਕ ਘਟਨਾ ਕਹਿੰਦੇ ਆ ਵੀ ਨਵੰਬਰ 8 ਨੂੰ ਵਾਪਰੀ ਹੈ ਤੇ ਇਹ ਵੀ ਸਵੇਰੇ 7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ, ਜਿਹੜਾ ਕਿ ਕੰਟਰੀ ਸਾਈਡ ਰੋਡ ਤੇ ਬ੍ਰੈਮਲੀ ਰੋਡ ਵਾਲਾ ਜਿਹੜਾ ਖੇਤਰ ਸੀਗਾ ਇਹ ਉੱਥੇ ਵਾਪਰੀ ਗਈ ਹੈ। ਤੇ ਇੱਕ ਘਟਨਾ ਦੱਸੀ ਜਾ ਰਹੀ ਹੈ ਵੀ ਹਾਈਵੇ 27 ਤੇ ਨੈਸ਼ਵਿਲ ਰੋਡ ਦੇ ਲਾਗੇ ਜਿਹੜੀ ਆ ਵੌਨ ਆ, ਸੋ ਉਸ ਖੇਤਰ ਦੇ ਵਿੱਚ ਇਹ ਵਾਪਰੀ ਗਈ ਹੈ। ਤੇ ਇਹ ਤੁਸੀਂ ਦੇਖੋ ਕਿ ਇਹ ਸਾਰਾ ਲਾਗੇ ਲਾਗੇ ਦੀਆਂ ਘਟਨਾਵਾਂ ਨੇ ਤੇ ਉਹਦੇ ਬਾਰੇ ਪੁਲਿਸ ਨੇ ਗੱਡੀ ਦੀ ਵੀ ਫੋਟੋ ਜਾਰੀ ਕੀਤੀ ਹੈ ਤੇ ਉਹਦਾ ਥੋੜਾ ਜਿਹਾ ਇਹ ਦੱਸਿਆ ਵੀ ਇਸ ਤਰੀਕੇ ਦਾ ਇਹ ਵਿਅਕਤੀ ਹੋ ਸਕਦਾ ਆ। ਤੇ ਇਹਦੇ ਵਿੱਚ ਇਹ ਆ ਵੀ ਜੀ ਲੋਕਾਂ ਤੋਂ ਸਹਿਯੋਗ ਮੰਗਿਆ ਜਾ ਰਿਹਾ, ਕਿਉਂਕਿ ਤੁਸੀਂ ਪੀਲ ਪੁਲਿਸ ਦੀ ਵੈਬਸਾਈਟ ਤੇ ਜਾ ਕੇ ਉਸ ਦੀ ਗੱਡੀ ਬਾਰੇ ਜਿਹੜੀ ਆ ਉਹ ਫੋਟੋਆਂ ਉੱਥੇ ਵੇਖ ਸਕਦੇ ਹੋ ਤੇ ਪੁਲਿਸ ਨੂੰ ਦੱਸਿਆ ਰਵੇ ਕਿਸੇ ਕੋਲ ਵੀ ਕੋਈ ਉਹਦੀ ਕੋਈ ਤੁਹਾਡੀ ਗੱਡੀ 'ਚ ਲੱਗਾ ਹੋਇਆ ਡੈਸ਼ ਕੈਮਰਾ ਹੋਵੇ, ਉਹਦੇ 'ਚ ਕੋਈ ਫੋਟੋ ਬਣੀ ਹੋਵੇ ਜਾਂ ਕੋਈ ਹੋਰ ਇਸ ਤਰੀਕੇ ਦੀ ਗੱਲਬਾਤ ਸਾਹਮਣੇ ਆਈ ਹੋਵੇ, ਕਹਿੰਦੇ ਵੀ ਸਾਡੇ ਨਾਲ ਜਿਹੜਾ ਆ ਇਹ ਤੁਸੀਂ ਸੰਪਰਕ ਕਰੋ।
ਜੀ।
ਤੇ ਇਹ ਵੀ ਹਦਾਇਤ ਦਿੱਤੀ ਜਾ ਰਹੀ ਹੈ ਕਿ ਕਿਸੇ ਵੀ ਵਿਅਕਤੀ, ਕੋਈ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਕੋਈ ਤੁਹਾਨੂੰ ਆ ਕੇ ਆਫਰ ਕਰੇ ਵੀ ਮੇਰੀ ਗੱਡੀ 'ਚ ਬਹਿ ਜਾਓ, ਮੈਂ ਤੁਹਾਨੂੰ ਰਾਈਡ ਦੇ ਦਿੰਦਾ, ਕਿਉਂਕਿ ਹੁਣ ਇਹ ਮੌਸਮ ਵੀ ਅੱਗੇ ਤੁਸੀਂ ਦੇਖਣਾ ਵੀ ਠੰਡ ਵਾਲਾ ਆ ਜਾਣਾ ਆ ਤੇ ਕਈ ਵਾਰ ਇਹੋ ਜਿਹੇ ਲੋਕ ਕਹਿੰਦੇ ਵੀ ਬਾਹਰ ਵੈਦਰ ਖਰਾਬ ਆ ਵੀ ਲਿਆਓ ਮੈਂ ਤੁਹਾਨੂੰ ਛੱਡ ਆਉਣਾ, ਤੇ ਚੰਗੇ ਬਣ ਕੇ ਤੁਹਾਨੂੰ ਆਫਰ ਕਰਦੇ ਨੇ, ਪਰ ਇਹਨਾਂ ਦੀ ਮਨਸ਼ਾ ਕਈ ਵਾਰ ਬਹੁਤ ਗਲਤ ਹੁੰਦੀ ਹੈ। ਤੇ ਪੁਲਿਸ ਨੇ ਜਿਹੜਾ ਆ ਇਸ ਮਾਮਲਿਆਂ ਦੇ ਵਿੱਚ ਲੋਕਾਂ ਨੂੰ ਚੌਕਸ ਰਹਿਣ ਵਾਸਤੇ ਕਿਹਾ ਹੈ।
ਜੀ ਪਧਿਆਣਾ ਸਾਹਿਬ, ਤੇ ਜਾਂਦੇ ਜਾਂਦੇ ਕੋਈ ਹੋਰ ਖਬਰ ਸਾਂਝੀ ਕਰਨੀ ਹੋਵੇ ਤੇ ਆਪਣਾ ਨੰਬਰ ਵੀ ਜ਼ਰੂਰ ਤੁਸੀਂ ਜਾਂਦੇ ਜਾਂਦੇ ਸਾਂਝਾ ਕਰਿਓ ਪਧਿਆਣਾ ਸਾਹਿਬ ਜ਼ਰੂਰ।
ਇਹਦੇ ਵਿੱਚ ਮੈਨੂੰ ਜੀ ਇੱਕ ਤੇ ਘਟਨਾ ਵਾਪਰੀ ਹੈ ਜਿਹੜੀ ਕਿ BMW ਇੱਕ ਚੋਰੀ ਕੀਤੀ ਹੋਈ ਗੱਡੀ ਸੀ ਤੇ ਉਹਦੀ TTC ਦੀ ਬੱਸ ਦੇ ਨਾਲ ਟੱਕਰ ਹੋਈ ਆ, ਜਿਹਦੇ ਵਿੱਚ 9 ਜਣੇ ਇਹ ਜਿਹੜੇ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਸੋ ਇਸ ਘਟਨਾ ਦੇ ਵਿੱਚ ਇਹ ਦੱਸਿਆ ਜਾ ਰਿਹਾ ਵੀ ਜਿਹੜਾ ਡਰਾਈਵਰ ਸੀਗਾ ਵੀ ਉਹਨੂੰ ਨੇ ਤੇ 4 ਜਣੇ ਕਾਰ ਦੇ ਵਿੱਚ ਸੀ, ਬਾਕੀ ਬੱਸ ਦੇ ਵਿੱਚ ਸੀ। ਇਹ ਚੋਰੀ ਦੀ ਗੱਡੀ ਜਿਹੜੀ ਸੀ BMW ਇਹ ਦੱਸੀ ਜਾ ਰਹੀ ਹੈ, ਸੋ ਇਹ ਜਿਹਦੇ ਵਿੱਚ ਕਹਿੰਦੇ ਆ ਇਹ ਸਾਰਾ ਕੁਝ ਵਾਪਰਿਆ ਆ। ਤੇ ਨਾਲ ਜੇਕਰ ਅਸੀਂ ਇਹ ਬੋਇੰਗ ਕੰਪਨੀ ਦੀ ਗੱਲ ਕਰੀਏ, ਜਿਹੜੀ ਕਿ ਵੱਡੀ ਕੰਪਨੀ ਹੈ ਜੋ ਕਿ ਇਹ ਐਵੀਏਸ਼ਨ ਦੇ ਨਾਲ ਜੁੜੀ ਹੋਈ ਹੈ, ਜਹਾਜ਼ ਵਗੈਰਾ ਜਾਂ ਉਹਨਾਂ ਦੇ ਹੋਰ ਇਹ ਪਾਰਟਸ ਵਗੈਰਾ ਬਣਾਉਂਦੇ ਨੇ, ਸੋ ਇਹਨਾਂ ਵੱਲੋਂ ਵੀ ਪਤਾ ਲੱਗਾ ਕਿ ਵੱਡੇ ਪੱਧਰ ਤੇ ਉੱਪਰ ਇਹ ਜੋ ਇਹ ਲੇ ਆਫ ਕੀਤੀਆਂ ਜਾ ਰਹੀਆਂ। ਸੋ ਆਪਣੇ ਬਹੁਤ ਸਾਰੇ ਕਰਮਚਾਰੀ ਜਿਹੜੇ ਇਹਨਾਂ ਨਾਲ ਕੰਮ ਕਰਦੇ ਨੇ, ਸੋ ਉਹਨਾਂ ਨੂੰ ਕਹਿੰਦੇ ਆ ਵੀ ਕੰਮ ਤੋਂ ਕੱਢ ਰਹੇ, 2000 ਤੋਂ ਵਾਧੂ ਕਰਮਚਾਰੀ ਇਹਨਾਂ ਵੱਲੋਂ ਕੰਮ ਤੋਂ ਕੱਢੇ ਜਾਣੇ ਆ। ਸੋ ਇਹ ਵੀ ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੇ ਨਾਲ ਦੱਸਿਆ ਜਾ ਰਿਹਾ ਵੀ ਜੋ ਆਰਗੈਨਿਕ ਕੈਰਟਸ ਨੇ, ਸੋ ਉਹਦੇ ਵਿੱਚ ਈ ਕੋਲੀ ਇਨਫੈਕਸ਼ਨਸ ਪਾਏ ਜਾਣ ਕਾਰਨ ਉਹਨਾਂ ਨੂੰ ਜਿਹੜਾ ਆ ਇਹ ਰੋਲ ਬੈਕ ਕੀਤਾ ਗਿਆ ਆ। ਸੋ ਅਗਰ ਤੁਸੀਂ ਆਰਗੈਨਿਕ ਕੈਰਟਸ ਜਿਹੜੇ ਨੇ, ਜਿਹੜੇ ਕਿ ਪੈਕਡ ਹੋ ਕੇ ਆਉਂਦੇ ਨੇ, ਅਗਰ ਉਹ ਤੁਸੀਂ ਵਰਤਦੇ ਹੋ ਤੇ ਧਿਆਨ ਰੱਖੋ ਕਿ ਇਹਦੇ ਵਿੱਚ ਬਹੁਤ ਸਾਰੇ ਜੋ ਪ੍ਰੋਬਲਮਸ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਤੇ ਜਿਹਦੇ ਕਰਕੇ ਇਹਨਾਂ ਨੂੰ ਰੋਲ ਬੈਕ ਵੀ ਕੀਤਾ ਗਿਆ। ਸੋ ਇਹ ਵੀ ਚੀਜ਼ ਜਿਹੜੀ ਆ ਇਹ ਅਮਰੀਕਾ ਦੇ ਵਿੱਚ ਵੀ ਤੇ ਕੈਨੇਡਾ ਦੇ ਵਿੱਚ ਵੀ ਦੋਨਾਂ ਜਗ੍ਹਾ ਤੇ ਦੱਸੀ ਜਾ ਰਹੀ ਹੈ। ਸੋ ਮੇਰਾ ਨੰਬਰ ਅਗਰ ਕਿਸੇ ਨੇ ਵੀ ਕੋਈ ਗੱਲ ਕਰਨੀ ਹੋਵੇ 416 848 9698 ਜੀ।
ਭੈਣ ਸਾਹਿਬ, ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ ਸਾਂਝ ਪਾਵਾਂਗੇ। ਭੈਣ ਸਾਹਿਬ, ਬਹੁਤ।